ਪਿੰਡਾਂ ਵਿੱਚੋਂ ਨਿਕਲਦਿਆਂ ਸੇਮ ਨਾਲਿਆਂ ਤੇ ਕਈ ਜ਼ਿਮੀਂਦਾਰਾਂ ਵੱਲੋਂ ਕਬਜ਼ਾ ਕਰ ਲਿਆ ਜਾਂਦਾ ਹੈ। ਇਸੇ ਤਰ੍ਹਾਂ ਦਾ ਹੀ ਮਾਮਲਾ ਪਿੰਡ ਦੁੰਨੇ ਵਾਲੇ 'ਚ ਵੀ ਦੇਖਣ ਨੂੰ ਮਿਲ ਰਿਹਾ। ਉਸ ਜਗ੍ਹਾ ਤੇ ਖੜੇ ਹੈਗੇ ਆ, ਇੱਥੇ ਸੇਮ ਨਾਲੀ ਦੀ ਜਗ੍ਹਾ ਹੈ। ਇਹ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਕਾਗਜ਼ਾਂ ਦੇ ਵਿੱਚ ਪਿੱਛੋਂ ਸੇਮ ਨਾਲੀ ਆ ਰਹੀ ਹੈ, ਪਰ ਇੱਕ ਘਰ ਨੇ ਅੱਗੇ ਬੰਦ ਬਣਾ ਕੇ ਜਗ੍ਹਾ ਤੇ ਜਿਹੜਾ ਹੈ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਮਾਤਾ ਭੈਣਾਂ, ਪਿੰਡ ਦੀਆਂ ਔਰਤਾਂ ਵੀ ਮੌਜੂਦ ਹੈਗੀਆਂ ਨੇ, ਨੌਜਵਾਨ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਮਸਲਾ ਜਿਹੜਾ ਹੈਗਾ ਜੀ ਇਹ ਸਾਰਾ?
ਉਹ ਅੰਕਲ ਨੂੰ ਪੁੱਛ, ਮੈਂ ਤਾਂ ਪਿੱਛੇ ਆਈ ਹੋਈ ਹਾਂ।
ਪੰਜ ਵਾਰੀ ਹੋ ਗਿਆ ਅੱਗੇ ਸੇਮ ਨਾਲਾ ਕੱਢਿਆ ਏ, ਪੰਜ ਵਾਰੀ ਫੰਡ ਲਾਈ ਏ, ਕਢਾ ਦਿੱਤਾ ਏ। ਇਹ ਫਿਰ ਸਾਲ ਪਿੱਛੋਂ ਪੂਰ ਦਿੰਦੇ ਨੇ, ਸਾਲ ਪਿੱਛੋਂ ਪੂਰ ਦਿੰਦੇ ਨੇ, ਫਿਰ ਅਸੀਂ ਕਢਾਣੇ ਆ, ਫਿਰ ਪੂਰ ਦਿੰਦੇ ਨੇ। ਫੰਡ ਲਾਣੇ ਆ, ਕੋਈ 200 ਦਿੰਦਾ ਏ, ਕੋਈ 500 ਦਿੰਦਾ ਏ, ਕੋਈ 1000 ਦਿੰਦਾ ਏ। ਸਾਨੂੰ ਅੱਗੇ ਕੱਲੇ ਘਰ ਨੂੰ ਪੈਸੇ ਵੀ ਪਏ ਹੋਏ ਨੇ ਇਹ ਸੇਮ ਨਾਲੀ ਕਢਾਵਣ ਦੇ। ਹੁਣ ਆ ਤੇ ਮੇਰੇ ਆ ਗਲ ਪਏ ਨੇ, ਸਾਰੇ ਵਾਲ ਵੂਲ ਉਹਨਾਂ ਮੇਰੇ ਖੋਲ੍ਹ ਦਿੱਤੇ ਨੇ, ਗਲ ਪੈ ਰਹੇ ਨੇ। ਉਹ ਮੁੰਡਾ ਆ ਤੇ ਛੰਨਾ ਗਲ ਪੈ ਗਿਆ ਏ। ਉਹ ਹੁਣ ਵੀ ਜ਼ਬਰਦਸਤੀ ਕਰਦੇ ਨੇ ਵੀ ਅਸੀਂ ਵਾਹ ਕੇ ਰੱਖਣੀ ਆ, ਅਸੀਂ ਨਹੀਂ ਅਗਾਂਹ ਕੱਢਣ ਦੇਣੀ, ਵਾਹ ਕੇ ਰੱਖਣੀ।
ਵਾਹੀ ਜਾਂਦਾ ਹੈ।
ਵਾਹ ਕੇ ਰੱਖਣੀ ਹੈ। ਬੜੀ ਵਾਰੀ ਹੋ ਗਿਆ ਅੱਗੇ ਵੀ ਅਸੀਂ ਵੀ ਕਢਾਣੇ ਆ। ਸਾਡਾ ਬਜ਼ੁਰਗ ਹੁਣ ਮੁੱਕ ਚੁੱਕਾ ਹੈ ਵੀ ਉਹ ਕਢਾਉਂਦਾ ਰਿਹਾ ਹੈ। ਫੰਡ ਲਾਣੇ ਆ ਪਿੰਡ ਨੂੰ ਤੇ ਕਢਾ ਦਿੰਦੇ ਆ, ਪਰ ਇਹ ਜ਼ਬਰਦਸਤੀ ਕਰਦੇ ਨੇ।
ਕਿਉਂ ਵਾਹੀ ਜਾਂਦਾ ਹੈ?
ਨਹੀਂ ਕੱਢਣ ਦਿੰਦੇ।
ਹੁਣ ਫਿਰ ਵਾਹ ਰਹੇ ਨੇ।
ਹਾਂ, ਵਾਹ ਰਹੇ ਨੇ।
ਵਾਹੀ ਜਾਂਦੇ,
ਆ ਵੇਖ, ਵਾਹੀ ਜਾਂਦੇ। ਹਾਂ, ਵਾਹੀ ਜਾਂਦੇ ਆ। ਆ ਫਿਰ ਵਾਹੀ ਜਾਂਦੇ ਆ, ਜ਼ਬਰਦਸਤੀ ਕਰਦੇ ਆ। ਆ ਧੱਕੇ ਨਾਲ ਫਿਰ ਵਾਹ ਰਹੇ ਨੇ, ਅਸੀਂ ਖੱਟੀ ਏ ਫਿਰ ਵਾਹ ਰਹੇ ਨੇ। ਹਾਂ, ਹੁਣ ਮੌਕੇ ਤੇ ਹੀ ਵਾਹ ਰਹੇ ਨੇ, ਅਸੀਂ ਖੱਟੀ ਏ। ਹੁਣ ਅਸੀਂ ਖੱਟਣ ਲੱਗੇ ਆਂ, ਬੀਬੀਆਂ ਆ ਤੇ ਖੱਟਦੀਆਂ ਰਹੀਆਂ, ਇਹਨਾਂ ਫਿਰ ਵਾਹ ਦਿੱਤੀ ਏ। ਧੱਕਾ ਕੀਤੀ ਜਾ ਰਹੇ ਨੇ। ਹੈਗੀ ਸਰਕਾਰੀ ਏ, ਇੱਥੋਂ ਸਾਡੇ ਮਾੜੇ ਖੁਰਦ ਤੋਂ, ਮਾੜੇ ਕਲਾਂ ਤੋਂ ਆਂਦੀ ਏ, ਕਰਮਦੀਨ ਨੂੰ ਜਾਂਦੀ ਏ। ਅੱਛਾ। ਹਾਂ, ਅਗਾਂਹ ਸੇਮ ਨਾਲਾ ਵੱਡਾ ਏ, ਉਧਰ ਪਾਣੀ ਸਾਡਾ ਜਾਂਦਾ ਏ। ਹਾਂ।
ਬਿਲਕੁਲ ਜੀ, ਇਹ ਪਿੰਡ ਦੇ ਲੋਕ ਇੱਥੇ ਮੌਜੂਦ ਹੈਗੇ ਆ, ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹੈਗੇ ਆ। ਇੱਧਰ ਟਰੈਕਟਰ ਚੱਲਦਾ ਹੋਇਆ ਦਿਖਾਈ ਦੇ ਰਿਹਾ ਤੇ ਪਿੰਡ ਦੇ ਲੋਕ ਇੱਥੇ ਮੌਜੂਦ ਨੇ। ਇੱਕ ਟਰੈਕਟਰ ਲਗਾ ਕੇ ਇਸ ਸੇਮ ਨਾਲੇ ਨੂੰ ਵਾਹਿਆ ਜਾ ਰਿਹਾ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਇਹ ਦਿਖਾ ਰਹੇ ਆ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਤੇ ਜਿਹੜੇ ਹਾਲਾਤ ਇੱਥੇ ਬਣੇ ਹੋਏ ਆ, ਪੂਰਾ ਪਿੰਡ ਬਸਤੀ ਦੁੰਨੇਕੇ ਦੇ ਲੋਕ ਇੱਥੇ ਮੌਜੂਦ ਨੇ, ਕੁਝ ਔਰਤਾਂ ਹੋਰ ਵੀ ਮੌਜੂਦ ਨੇ। ਹਾਂਜੀ ਭੈਣ ਜੀ।
ਮੇਰੀ ਗੱਲ ਸੁਣੋ ਵੀਰ ਜੀ, ਸਾਨੂੰ 20 ਸਾਲ ਤੋਂ ਪਹਿਲਾਂ ਅਸੀਂ ਕੇਸ ਲੜਦੇ ਰਹੇ। ਸਾਡੇ ਵਡੇਰੇ ਬਜ਼ੁਰਗ ਜਾਂਦੇ ਰਹੇ, ਅਸੀਂ ਕੇਸ ਜਿੱਤ ਕੇ ਤੇ ਆ ਸੇਮ ਨਾਲੀ ਕਢਾਈ ਏ। ਇਹ ਹੁਣ ਕਢਾਈ ਏ, ਇਹਨਾਂ ਨੂੰ ਪੰਜਵੀਂ ਵਾਰ ਹੋ ਗਈ। ਅਸੀਂ ਫੰਡ ਲਾਣੇ ਆ, 5-500 ਲਾ, 5-5 ਹਜ਼ਾਰ ਅਸੀਂ ਭਰਿਆ ਪੈਲੀਆਂ ਵਾਲਿਆਂ ਨੇ। ਇਹ ਹਰ ਵਾਰੀ ਦੀ ਵਾਰੀ ਆਂਦੇ ਨੇ ਤਾਂ ਇਸ ਤਰ੍ਹਾਂ ਵਾਹ ਦਿੰਦੇ ਨੇ। ਹੁਣ ਵੀ ਇਹਨਾਂ ਦੀ ਇਹ ਕਿ ਅਸੀਂ ਖਾਲਾ ਬਣਾਉਣਾ, ਖਾਲੇ 'ਚ ਕਦੀ ਪਾਣੀ ਰੁਕੇ ਸੇਮ ਨਾਲੀਆਂ ਦੇ, ਪਿੰਡਾਂ ਦੇ ਪਾਣੀ?
ਹਾਂ, ਹੁਣ ਫਿਰ ਜ਼ਬਰਦਸਤੀ ਵਾਹੀ ਜਾਂਦੇ ਆ।
ਇਹ ਹੁਣ ਫਿਰ ਵਾਹੀ ਜਾਂਦੇ ਨੇ।
ਹਾਂ, ਅਸੀਂ ਸਵੇਰ ਦੀਆਂ ਬੀਬੀਆਂ ਲੱਗੀਆਂ।
ਇਸ ਘਰ ਦੀ ਵੀ ਕਣਕ ਹੈ, ਹੋਰ ਸਾਡੇ ਗੁਆਂਢ ਦੀ ਵੀ ਕਣਕ ਹੈ। ਮਾੜਿਆਂ ਦੁੰਨੇਵਾਲ ਦਾ ਪਾਣੀ ਸਾਡੇ ਘਰਾਂ ਵਿੱਚ ਰੁਕਾ ਖੜਾ ਹੈ। ਕੋਈ ਸਾਡੀ ਸਰਕਾਰ ਨਹੀਂ ਸੁਣਦੀ ਪਈ। ਪੰਜ ਵਾਰੀ ਸੇਮ ਨਾਲੀ ਕਢਾ ਲਈ। ਸਾਡਾ ਬੁੱਢਾ 70 ਸਾਲ ਦਾ ਹੈਗਾ ਸੀ, ਸੇਮ ਨਾਲੀ ਕਢਾਂਦਾ ਕਢਾਂਦਾ ਖੱਪ ਗਿਆ। ਅੱਜ ਅਸੀਂ ਉਹਨਾਂ ਦਾ ਪਰਿਵਾਰ ਆ, ਸਾਰੇ ਦੁੰਨੇ ਵਾਲਾ ਪਿੰਡ। ਅੱਜ ਸਾਡੀ ਕੋਈ ਸੁਣਾਈ ਨਹੀਂ ਇਸ ਪਿੰਡ ਦੀ ਕਰਦੇ ਪਏ। ਇੱਕ ਛੰਨਾ ਸਿੰਘ, ਛੋਟੇ ਨਾਂ ਕੀ ਹੈ?
ਛੋਟੇ ਦੇ ਨਾਂ ਦਾ ਆਪਾਂ ਨੂੰ ਤਾਂ ਪਤਾ ਨਹੀਂ।
ਇਹ ਨਾ ਦੋ ਇਹ ਬੜਾ ਦੁੱਖ ਦਿੱਤੀ ਖੜੇ, ਦੋ ਭਰਾ ਨੇ, ਇਹਨਾਂ ਦਾ ਡੈਡੀ ਵੀ ਨਹੀਂ ਹੈਗਾ, ਦੋਵੇਂ ਮੁੰਡੇ ਖੁੰਡੇ ਨੇ, ਬੜਾ ਦੁਨੀਆ ਨੂੰ ਖਰਾਬ ਕੀਤੀ ਖੜੇ ਨੇ।
ਬਿੰਦਰ, ਤੈਨੂੰ ਪਤਾ ਹੋਣਾ ਕੀ ਨਾਂ।
ਕੋਈ ਪਿਸਤੌਲ ਵਿਖਾਉਂਦੇ ਨੇ, ਕਦੇ ਕੋਈ ਸ਼ਰਾਰਤਾਂ ਲਾਉਂਦੇ
ਪਿਸਤੌਲ ਵਿਖਾਉਂਦੇ ਨੇ,
ਪਿੰਡ ਦੇ ਨੇ?
ਆ ਬੋਗੀ ਵਾਲੇ, ਬੋਗੀ ਵਾਲੇ ਦੇ ਨੇ।
ਕਹਿੰਦੇ ਨੇ ਇਹ ਪਿਸਤੌਲ ਦੀ ਗੋਲੀ ਮਾਰ ਦੇਣਾ ਤੁਹਾਨੂੰ, ਰੇੜ ਦੇਣਾ, ਮੇਰੇ ਗਲ ਪਿਆ ਹੈ।
ਆ ਬੋਗੀ ਸਿੰਘ ਇਸ ਤਰ੍ਹਾਂ। ਹਾਂਜੀ, ਆਹ ਮੁੰਡਾ ਖੜਾ, ਆਹ।
ਗੱਲਬਾਤ ਕਰ ਲੈਂਦੇ ਆ, ਜਿਹੜੀ ਧਿਰ ਇਹਨੂੰ ਵਾਹ ਰਹੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਬਈ ਮਸਲਾ ਹੈ ਕੀ ਆ ਦਰਅਸਲ ਇਹ ਸਾਰਾ। ਤੇ ਬਾਈ ਇੱਥੇ ਮੌਜੂਦ ਹੈਗਾ। ਵੀਰੇ, ਕੀ ਮਸਲਾ ਹੈ ਸਾਰਾ? ਤੁਹਾਡੀ ਜ਼ਮੀਨ ਹੈ?
ਹਾਂ, ਸਾਡੀ ਹੈ ਜੀ।
ਅੱਛਾ, ਕੀ ਇਹ ਪਿੰਡ ਵਾਲੇ ਕਹਿੰਦੇ ਸੀ?
ਇਹ ਧੱਕਾ ਕਰਦੇ ਨੇ ਸਾਡੇ ਨਾਲ। ਅੱਗੇ ਸਾਡੇ ਜੀ ਛੇ ਫਸਲਾਂ ਗਵੀਚੀਆਂ ਨੇ, 5 ਕਿੱਲੇ ਇੱਧਰ ਜ਼ਮੀਨ ਹੈ ਜੀ ਸਾਡੀ।
ਅੱਛਾ।
ਠੀਕ ਹੈ ਜੀ, ਸਾਡੀ ਜ਼ਮੀਨ ਦੇ ਵਿੱਚ 2 ਕਿੱਲਿਆਂ ਦੇ ਵਿੱਚ ਇੱਥੋਂ ਜਾਂਦੀ ਇੱਕ ਕਰਮ, ਅਗਾਂਹ ਜਾਂਦੀ, ਅਗਾਂਹ ਵੀ ਸਾਡੀ ਜ਼ਮੀਨ ਹੈ, ਚਾਰ ਕਰਮਾਂ ਜਾਂਦੀ ਹੈ ਜੀ। ਇਹ ਜਿੱਥੇ ਸਾਡੀ ਇੱਕ ਕਰਮ ਹੈ, ਉੱਥੇ ਤਾਂ ਖੱਟਣਾ ਤੇ ਦੋ ਕਰਮਾਂ ਖੱਟਦੇ ਨੇ ਜੀ। ਅਸੀਂ ਇਹਨੂੰ ਕਿਹਾ ਲਿਆਓ ਜੀ ਪਟਵਾਰੀ ਲਿਆਓ, ਆਵਦੀ ਕਰਾਓ ਨਿਸ਼ਾਨਦੇਹੀ। ਤੇ ਸਾਡੇ ਮਣ ਜ਼ਿਆਦਾ ਤਾਂ ਸਾਡੇ ਮਣ ਖੱਟ ਲਓ। ਆਹ ਬੁੜੀਆਂ ਬੰਦੇ ਆਏ ਨੇ ਸਾਡੇ ਨਾਲ ਹਮਲਾ ਕਰਨ ਅੱਜ ਸਾਰਾ ਪਿੰਡ। ਕੋਈ ਮਾਣਿਆਂ ਦੇ ਨੇ, ਕੋਈ ਦੁੰਨੇ ਵਾਲੇ ਦੇ, ਕੋਈ ਕਿੱਥੋਂ ਦੇ ਨੇ, ਆ ਵੇਖ ਲਓ। ਮੈਂ ਤਾਂ ਇਹਨਾਂ ਦਾ ਸਰਪੰਚ ਤੇ ਇਹਨਾਂ ਦੇ ਮੈਂਬਰ ਆਏ ਨੇ, ਅਸੀਂ ਉਦੋਂ ਕਿਹਾ ਇਹ ਖਾਲੀ ਗੰਦ ਹੋਇਆ ਪਿਆ ਸੀ ਤੇ ਮੈਂ ਆਪ ਵਾਹੀ ਏ। ਤੇ ਇਹ ਕੋਈ ਇਹਨਾਂ ਨੇ 6 ਮਹੀਨੇ ਇੱਥੇ ਖਟਾਈ ਨਹੀਂ ਕੀਤੀ ਕਿ ਕੁਛ ਨਹੀਂ। ਜਦੋਂ ਅਸੀਂ ਕਿਹਾ ਵੀ ਇਹਨੂੰ ਆ ਕੇ ਤੁਸੀਂ ਭਾਈ ਖੱਟੋ ਜਾਂ ਸਾਫ਼ ਕਰੋ, ਕੋਈ ਨਹੀਂ ਆਏ। ਠੀਕ ਹੈ ਜੀ, ਜਦੋਂ ਹੁਣ ਅਸੀਂ ਵਾਹ ਦਿੱਤੀ ਏ, ਅਸੀਂ ਇਹਨਾਂ ਨੂੰ ਕਿਹਾ ਵੀ ਵਾਹੁੰਦੇ ਪਏ ਆ, ਇਹ ਦੁਬਾਰਾ ਪਾ ਦਿਆਂਗੇ। ਦੋ ਵਾਰ ਸਾਡੇ ਘਰੇ ਗਏ ਨੇ। ਆ ਤੁਸੀਂ ਆਪ ਹੀ ਵੇਖ ਲਓ, ਆਹ ਗਿੱਲੀ ਇੱਥੇ ਵੱਟ ਪੈਂਦੀ ਪਈ ਏ, ਪੈ ਸਕਦੀ ਕਿ ਨਹੀਂ ਪੈ ਸਕਦੀ? ਤੇ ਉਦੋਂ ਨਹੀਂ, ਇਹ ਅੱਜ ਆ ਕੇ ਉੱਥੇ
ਹੁਣ ਤੁਸੀਂ ਅੱਜ ਵੱਟ ਪਵਾ ਰਹੇ ਹੋ, ਮੋਤਬਰ ਖੜੇ?
ਪਾਉਂਦੇ ਪਏ ਆ। ਆਹ ਵੇਖ ਲਓ, ਅਸੀਂ ਟਰੈਕਟਰਾਂ ਗੇੜੇ ਮਾਰ ਕੇ ਆਹ ਪਾਉਂਦੇ ਪਏ ਆ। ਠੀਕ ਹੈ, ਵੀ ਇਹ ਥੋੜ੍ਹੀ ਵੀ ਕਰਮ ਹੋਵੇ ਤਾਂ ਉੱਥੇ ਪੰਜ ਕਰਮਾਂ ਖੱਟ ਲਈਏ।
ਕਰਮ ਦੀ ਵੱਟ ਪਾਉਂਦੇ ਹੋ?
ਉਹ ਅੱਗੇ ਆ ਕੇ ਵੇਖ ਲਓ, ਅਸੀਂ ਖਾਲੀ ਛੱਡੀ ਰੱਖੀ ਏ, ਉਹ ਬਿਲਕੁਲ ਸਾਫ਼ ਪਈ, ਅਸੀਂ ਨਹੀਂ ਵਾਹੀ।
ਨਹੀਂ, ਹੁਣ ਤੁਸੀਂ ਵੱਟ ਪਵਾ ਰਹੇ ਹੋ, ਸਹਿਮਤੀ ਹੋ ਗਈ ਹੈ?
ਹਾਂ, ਹੋ ਗਈ ਸਹਿਮਤੀ। ਅਜੇ ਕਿਤੇ ਰੌਲਾ ਚੱਲੀ ਜਾਂਦਾ ਹੈ, ਸਹਿਮਤੀ ਸੁਮਤੀ ਕੋਈ ਨਹੀਂ।
ਨਾਲੇ ਕਹਿ ਰਹੇ
ਅਜੇ ਤਾਂ ਰੌਲਾ ਚੱਲ ਰਿਹਾ, ਕਹਿੰਦੇ ਨੇ ਵੀ ਅਸੀਂ ਇੱਥੋਂ ਤੱਕ ਪਾਣੀ ਹੈ। ਮੈਂ ਕਿਹਾ ਵੀ ਇੱਥੋਂ ਤੱਕ ਹੈ ਹੀ ਨਹੀਂ, ਇੱਥੋਂ ਤੱਕ ਅਸੀਂ ਕਿਵੇਂ ਪਾਵਣ ਦਈਏ? ਜਿੰਨੀ ਹੈਗੀ ਕੋਈ ਇੱਥੇ ਨਿਸ਼ਾਨਦੇਹੀ ਨਹੀਂ, ਕੁਛ ਨਹੀਂ।
ਪਹਿਲਾਂ ਨਿਸ਼ਾਨਦੇਹੀ ਹੋਈ ਹੈ?
ਜਦੋਂ ਹੁੰਦੀ ਪੂਰੀ, ਠੀਕ ਹੈ ਜੀ, ਉਦੋਂ ਤਾਂ ਕੋਈ ਬੋਲਦਾ ਨਹੀਂਗਾ। ਜਿੰਨੀ ਹੈਗੀ ਜਾਂ ਤਾਂ ਪੂਰੀ ਖਟਾ ਲੈਣ ਤੇ ਜਾਂ ਫਿਰ ਜਿੰਨੀ ਮਰਜ਼ੀ ਨਾਲ ਕੋਈ ਛੱਡਦਾ ਖੜੀ ਹੈ।
ਕਿਸਾਨ ਆਗੂ ਵੀ ਮੌਜੂਦ ਹੈਗੇ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਕੀ ਮਸਲਾ ਹੈਗਾ ਸਾਰਾ? ਇੱਕ ਪਿੰਡ ਇਕੱਠਾ ਹੋਇਆ, ਇੱਕ ਧਿਰ ਇਕੱਠੀ ਹੋਈ ਹੈ।
ਵੇਖੋ ਜੀ, ਅਸਲ ਮਸਲਾ ਅੱਜ ਤੋਂ ਸਾਲ ਹੋ ਗਿਆ ਜਦੋਂ ਨਿਕਲੀ ਹੈ, ਸਾਲ ਹੋ ਗਿਆ ਨਿਕਲੀ ਸੇਮ, ਨਿਸ਼ਾਨਗੀ ਹੋ ਕੇ ਨਿਕਲੀ, ਜੇਸੀਬੀ ਲੱਗੀ, ਸਾਰਾ ਕੁਝ ਹੋਇਆ ਜੀ। ਅੱਗੇ ਵੀ ਉਦੋਂ ਆਇਆ ਸੀ ਮੈਂ, ਜੇਸੀਬੀ ਲੱਗੀ ਸੀ। ਇਹਨਾਂ ਨੂੰ ਸਹਿਮਤੀ ਨਾਲ ਇਹਨਾਂ ਕੱਢ ਲਈ ਤੋੜ ਤਿੱਕਰ।
ਤੇ ਇਹਨਾਂ ਨੇ ਹੁਣ ਬਾਅਦ ਚ ਫਿਰ ਪੂਰਤੀ ਹੈ। ਅੱਛਾ। ਆ ਪੂਰ ਕੇ ਵੇਖੋ ਤੁਹਾਡੇ ਸਾਹਮਣੇ ਸਾਰਾ ਕੁਝ। ਸਾਰਾ ਪਿੰਡ ਇਕੱਠਾ ਹੋ ਕੇ ਇੱਕੋ ਗੱਲ ਕਹਿੰਦੇ ਨੇ ਵੀ ਸਾਡੇ ਨਾਲ ਜ਼ੁਲਮ ਹੋ ਰਿਹਾ, ਸਾਡਾ ਸਾਰਾ ਪਿੱਛੇ ਫਸਲ ਖਰਾਬ ਹੋ ਰਿਹਾ। ਇਹਨਾਂ ਨੇ ਸਾਡੀ ਜਿਹੜੀ ਸੇਮ ਨਾਲੀ, ਜੇਕਰ ਸਹੀ ਢੰਗ ਦੇ ਨਾਲ ਸੇਮ ਨਾਲੀ ਜਿੰਨੀ ਬਣਦੀ ਕੱਢ ਦੇਣ, ਆਪਦੇ ਹੱਥੀਂ ਕੱਢ ਦੇਣ, ਨਹੀਂ ਤੇ ਜੋ ਬਣਦੀ ਪਿੰਡ ਦੀ ਸਾਰਿਆਂ ਦੀ ਇਹ ਸਹਿਮਤੀ ਦੇ ਨਾਲ, ਉਹ ਕਹਿੰਦੇ ਨੇ ਇਹਨਾਂ ਤੇ ਹਰ ਵਾਰੀ ਇਹ ਕਰਨਗੇ ਤੇ ਇਹਨਾਂ ਤੇ ਕਾਰਵਾਈ ਕਰੀ ਜਾਏ ਤੇ ਉਸ ਤੋਂ ਬਾਅਦ ਜੋ ਹੋਗਾ ਫੈਸਲਾ ਅਲੱਗ ਹੈ।
ਬਿਲਕੁਲ ਜੀ, ਇੱਧਰ ਪਹਿਲੀ ਵਾਰ ਹੈ, ਟਰੈਕਟਰ ਵਾਲੇ ਬਾਈ ਨਾਲ ਗੱਲ ਕਰ ਲੈ।
ਫਸਲਾਂ ਨਹੀਂ ਹੋਈਆਂ, ਤੁਹਾਨੂੰ ਅਸੀਂ ਫੋਟੋਆਂ ਵਿਖਾਣੇ ਆ, ਸਾਡੇ ਕੋਲ ਫੋਟੋਆਂ ਪਈਆਂ ਨੇ ਸਾਰੀਆਂ। ਅੱਛਾ। ਫੋਟੋਆਂ ਪਈਆਂ ਨੇ ਸਾਡੇ ਕੋਲੇ, ਤੁਹਾਨੂੰ ਫੋਟੋਆਂ ਵਿਖਾਣੇ ਆ ਸਾਰੀਆਂ। ਸਾਡੇ ਕੋਲੇ ਜਿੰਨੀਆਂ ਵੀ ਹੋਈਆਂ ਨੇ, ਪਟਵਾਰੀ ਪਟੂਰੀ ਆਏ ਨੇ, ਸਾਰਿਆਂ ਦੀ ਪਈਆਂ ਨੇ ਫੋਟੋਆਂ।
ਇਹਨਾਂ ਨੇ ਬੰਨਾ ਪਾਇਆ ਸੀ, ਤੁਸੀਂ ਵਾਹਿਆ, ਬੰਨਾ ਵਾਹਿਆ ਨਾ?
ਵਾਹਿਆ ਜੀ। ਅੱਛਾ। ਸਾਡੇ ਕੋਲੇ ਪੰਜ ਫਸਲਾਂ ਦੀ ਫੋਟੋਆਂ ਪਈਆਂ ਨੇ, ਤੁਹਾਨੂੰ ਲਿਆ ਕੇ ਦਿਖਾਣੇ ਆ, ਠੀਕ ਹੈ ਨਾ? 5 ਮਿੰਟ ਵੇਟ ਕਰੋ, ਵਿਖਾਉਣੇ ਲਿਆ ਕੇ ਤੁਹਾਨੂੰ ਵਿਖਾਣੇ ਆ।
ਫਸਲ ਖਰਾਬ ਹੁੰਦੀ ਤੁਹਾਡੀ?
ਹਾਂਜੀ। ਤੇ ਪੰਜ ਫਸਲਾਂ ਹੀ ਨਹੀਂ ਚੱਕੀਆਂ ਜੀ।
ਤੁਸੀਂ ਛੱਡਦੇ ਕਿਉਂ ਨਹੀਂ ਓਨੀ ਜਗ੍ਹਾ?
ਪਾਣੀ ਜਦੋਂ ਇੱਥੇ ਰੁਕਦਾ ਹੀ, ਪਾਣੀ ਹੈਗਾ ਜਾਂਦਾ ਹੀ ਨਹੀਂ, ਨਿਕਾਸ ਹੀ ਨਹੀਂ ਹੁੰਦਾ ਹੈਗਾ। ਇੱਥੋਂ 4 ਕਿੱਲਿਆਂ ਤੋਂ ਅਗਾਂਹ ਪਾਣੀ ਨਹੀਂ ਜਾਂਦਾ ਜੀ ਸਾਡੇ ਜ਼ਮੀਨ। ਅਗਾਂਹ ਖੱਟੀ ਵੀ ਪਾਣੀ ਨਹੀਂ ਜਾਂਦਾ, ਅਗਾਂਹ ਥਾਂ ਹੀ ਉੱਚਾ ਸਾਰਾ ਜੀ, ਥਾਂ ਹੀ ਇੱਥੇ ਨੀਵਾਂ ਹੈ।
ਤੇ ਇੱਥੇ ਮਿੱਟੀ ਪਾ ਕੇ ਕੋਈ ਜੁਗਾੜ ਕੀਤਾ ਜਾ ਸਕਦਾ ਹੈ?
5-6 ਕਿੱਲੇ ਚ ਹੁਣ ਮਿੱਟੀ ਕਿੱਥੋਂ ਪਾਈਏ ਜੀ?
ਅੱਛਾ।
ਹਾਂ। ਤੁਹਾਨੂੰ ਫੋਟੋਆਂ ਵਿਖਾਣੇ, ਜਾ ਲਿਆ ਫੋਟੋਆਂ ਯਾਰ।
ਬਿਲਕੁਲ ਜੀ, ਦੋਨੋਂ ਧਿਰਾਂ ਦੇ ਤੁਹਾਨੂੰ ਪੱਖ ਦਿਖਾ ਦਿੱਤੇ ਨੇ ਤੇ ਇਸ ਟਾਈਮ ਜਿਹੜਾ ਹੈ ਇਹ ਵਿਵਾਦਿਤ ਮਾਮਲਾ ਬਣਿਆ ਹੋਇਆ ਪਿੰਡ ਮਾੜੇ ਕਲਾਂ ਬੋਗੀ ਵਾਲਾ ਤੇ ਪਿੰਡ ਦੁੰਨੇ ਵਾਲਾ ਦੇ ਵਿੱਚ। ਵੱਟ ਪਾਈ ਗਈ ਉਹ ਸੇਮ ਨਾਲੀ ਨੂੰ ਕੱਢਣ ਦੇ ਲਈ। ਕਿੰਨੇ ਘਰੋਂ ਐਕਚੁਅਲੀ ਜਿਹੜੀ ਹੈਗੀ ਆ ਸਹੀ ਇੱਥੋਂ?
ਇਹ ਤਾਂ ਜੀ ਮੈਨੂੰ ਨਹੀਂ ਪਤਾ ਇੰਨਾ ਤਾਂ। ਅੱਛਾ। ਤੇ ਅੱਗੇ ਸੇਮ ਨਾਲੀ ਨਾ ਅੱਜ ਤੋਂ ਸਾਲ ਹੋ ਗਿਆ, ਸਾਲ ਤਕਰੀਬਨ ਜ਼ਿਆਦਾ। ਹਾਂ। ਸਾਰੀ ਜੇਸੀਬੀ ਲਾ ਕੇ ਤੋੜ ਖਟਾਈ ਹੋ ਗਈ ਜੀ, ਤੋੜ।
ਅੱਛਾ, ਤੋੜ ਖਟਾਈ।
ਤੋੜ ਖਟਾਈ ਹੋ ਗਈ। ਇਹਨਾਂ ਨੇ ਹੁਣ ਐਤਕਾਂ ਫਿਰ ਪੂਰਤੀ ਹੈ। ਪੂਰਤੀ ਹੁਣ ਕਰਦੇ ਕਰਮ ਕਹਿੰਦੇ ਨੇ, ਝਗੜਾ ਕਰਦੇ ਨੇ, ਬੀਬੀਆਂ ਅੱਗੇ ਕਰਦੇ ਨੇ। ਠੀਕ ਹੈ, ਇਹ ਸਾਰੀ ਜੋ ਇਹਨਾਂ ਦੀ ਸਾਰੀ ਇਹਨਾਂ ਦੀ ਲੜਾਈ ਤੋਂ ਸਿਵਾ ਹੋਰ ਮਸਲਾ ਕੋਈ ਨਹੀਂ। ਸਾਡੀ ਬੇਨਤੀ ਹੈ ਵੀ ਦੋ ਘਰਾਂ ਦੀ ਸਹਿਮਤੀ ਹੋ ਕੇ ਤੇ ਜੋ ਬਣਦਾ ਹੈ ਨਿਕਾਸ ਕਰਾਇਆ ਜਾਏ ਜੀ।
ਬਿਲਕੁਲ ਜੀ, ਨਿਕਾਸ ਕਰਾਇਆ ਜਾਵੇ, ਪਰ ਦੂਸਰੇ ਪਾਸੇ ਇੱਕ ਗੱਲ ਕਰ ਲੈਂਦੇ ਹਾਂ ਤਾਂ ਇਹ ਮਹਿਕਮਾ, ਨਹਿਰੀ ਮਹਿਕਮੇ ਦਾ ਕੰਮ ਬਣਦਾ ਹੈਗਾ। ਹਾਂ, ਹੁਣ ਪੁਲਿਸ ਕਾਰਵਾਈ ਕੀ ਕਰਦੀ ਹੈ, ਵਿਭਾਗ ਕਾਰਵਾਈ ਕੀ ਕਰਦਾ, ਸਰਕਾਰੀ ਜਿਹੜਾ ਖਾਲਾ ਹੈ, ਸਰਕਾਰੀ ਜਿਹੜੀ ਸੇਮ ਨਾਲੀ ਹੈ ਪਿੰਡਾਂ ਦਾ ਪਾਣੀ ਕੱਢਣ ਵਾਲੀ, ਉਹਨੂੰ ਜ਼ਰੂਰ ਵਾਹ ਦਿੱਤਾ ਗਿਆ। ਮੌਕੇ ਤੇ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਉਹ ਸਾਂਝੀਆਂ ਕਰ ਰਹੇ ਹਾਂ। ਦੇਖਦੇ ਰਹੋ GURUHARSAHAI LIVE।